सरपंच साहब जो ਤੁਹਾਡੇ ਪਿੰਡ ਬੇਗੰਪੁਰ ਵਿੱਚ ਕੈਂਪ ਲਗਾਇਆ ਜਾ ਰਿਹਾ ਇਸ ਵਿੱਚ ਕਿਸ ਕਿਸ ਤਰ੍ਹਾਂ ਦੇ ਡਾਕਟਰ ਆ ਰਹੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਰਪੰਚ ਹਰਕਮਤ ਸਿੰਘ ਪਿੰਡ ਬੇਗੰਪੁਰ ਸਾਡੇ ਪਿੰਡ 21 ਤਰੀਕ ਨੂੰ ਜੋਗਾ ਸਿੰਘ ਸਾਡੇ ਇੰਗਲੈਂਡ ਤੋਂ ਸੀਗੇ ਹੁਣ ਉਹ ਸੁਰਗਵਾਸ ਹੋ ਗਏ ਆ ਪਹਿਲਾਂ ਉਹ ਜਦੋਂ ਜੀਦੇ ਸੀ ਹਰ ਸਾਲ ਇੱਥੇ ਅੱਖਾਂ ਦਾ ਕੈਂਪ ਲਗਾਉਂਦੇ ਸੀ ਸਾਰੇ ਅੱਖਾਂ ਦੇ ਆਪਰੇਸ਼ਨ ਤੱਕ ਵੀ ਕਰਵਾਉਂਦੇ ਸੀ ਪਰ ਉਹ 5 ਮਹੀਨੇ ਪਹਿਲਾਂ ਸਰਕਵਾਸ ਪਹੁੰਚ ਗਏ ਆ ਹੁਣ ਉਹਨਾਂ ਦੇ ਟੱਬਰ ਵੱਲੋਂ 21 ਸਤੰਬਰ ਨੂੰ ਸਾਡੇ ਪਿੰਡ ਬੇਗਮਪੁਰ ਵਿੱਚ ਕੈਂਪ ਲਗਾਇਆ ਜਾ ਰਿਹਾ ਉਹਨਾਂ ਦੀ ਯਾਦ ਵਿੱਚ ਉਹਦੇ ਵਿੱਚ ਹੱਡੀਆਂ ਦੇ ਮਾ ਡਾਕਟਰ ਬੱਚਾ ਬੱਚਿਆਂ ਦੇ ਜੋ ਵੀ ਬੱਚਿਆਂ ਦੀ ਪ੍ਰੋਬਲਮ ਹੁੰਦੀ ਆ ਉਹਦੇ ਮਾ ਡਾਕਟਰ ਮੈਡੀਸਨ ਅੱਖਾਂ ਦੇ ਆਪਰੇਸ਼ਨ ਵੀ ਕੀਤੇ ਜਾਣਗੇ ਸੀਐਮਸੀ ਲਾ ਕੇ ਆਪਰੇਸ਼ਨ ਕਰਨਗੇ ਇਸ ਕਰਕੇ ਸਾਰੇ ਹਲਕੇ ਨੂੰ ਪੀ ਲਿਆ ਦੇ ਜਨੇ ਵੀ ਲੋਕ ਆ ਸਾਡੇ ਕਿਸੇ ਨੂੰ ਵੀ ਕੋਈ ਰੋਗ ਆ ਕੋਈ ਤੋਖਿਆ ਉਹ ਇਸ ਕੈਂਪ ਦਾ ਆ ਕੇ ਲਾਭ ਉਠਾਵੇ ਨਾਲ ਲੰਗਰ ਵੀ ਚੱਲੇਗਾ ਇਸ ਕਰਕੇ ਮੈਂ ਦੁਬਾਰਾ ਫੇਰ ਕਹਿੰਦਾ ਲੋਕਾਂ ਨੂੰ ਇਹਦਾ ਲਾਭ ਉਠਾਓ ਕਿਉਂਕਿ ਸਾਡੇ ਜੋਗਾ ਸਿੰਘ ਜੀ ਬਹੁਤ ਵਧੀਆ ਬੰਦੇ ਸੀ ਉਹ ਪਹਿਲਾਂ ਵੀ ਬਹੁਤ ਸੇਵਾ ਕਰਦੇ ਸੀ ਕਿਉਂਕਿ ਹੁਣ ਇਸ ਵੇਲੇ ਦੁਨੀਆ ਤੇ ਹੈ ਨਹੀਂ ਉਹਨਾਂ ਦਾ ਸਾਰਾ ਪਰਿਵਾਰ ਆ ਰਿਹਾ ਸਾਰੇ ਪਰਿਵਾਰ ਨੇ ਵੀ ਸੇਵਾ ਕਰਨੇ ਆ ਕੇ ਔਰ ਅਸੀਂ ਪਿੰਡ ਵਾਸੀ ਵੀ ਸਾਰੇ ਉਹਨਾਂ ਦੇ ਨਾਲ ਕਰਕੇ ਸਾਰੇ ਹਲਕੇ ਨੂੰ ਸਾਰੇ ਨੂੰ ਮੇਰੇ ਵੱਲੋਂ ਫਿਰ ਪੀ ਲਿਆ ਆ ਕੇ ਇਸ ਕੈਂਪ ਚ ਲਾਭ ਉਠਾਓ ਕਿ ਹਰ ਤਰ੍ਹਾਂ ਦਾ ਹੀ ਡਾਕਟਰ ਸਪੈਸ਼ਲਾਈਜ਼ਡ ਡਾਕਟਰ ਆਊਗਾ ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਕਿੰਨੇ ਤੋਂ ਕਿੰਨੇ ਭਾਜੀ ਰੇਟ ਲੱਗੂਗਾ ਕੈਂਪ ਤੇ ਇਹ ਕੈਂਪ ਸਵੇਰ ਨੂੰ ਜੀ 10 ਵਜੇ ਤੋਂ ਲੈ ਕੇ 3 ਵਜੇ ਤੱਕ ਆ ਵੈਸੇ ਤਾਂ ਚਲੋ 3 ਵਜੇ ਤੱਕ ਉਹ ਨਹੀਂ ਟਾਈਮ ਦਿੱਤਾ ਆਪਣਾ ਇਦਾਂ ਨਹੀਂ ਵੀ ਕੋਈ ਮਰੀਜ਼ ਮਉਣ ਨਹੀਂ ਦੇਵਾਂਗੇ ਜੇ ਵੱਧ ਟਾਈਮ ਵੀ ਲੱਗੂਗਾ ਹਰ ਇੱਕ ਦੀ ਸੁਣੀ ਜਾਊਗੀ ਕਿਸੇ ਤਰ੍ਹਾਂ ਦਾ ਵੀ ਰੋਗ ਆ ਹਰ ਇੱਕ ਤਰ੍ਹਾਂ ਦਾ ਚੈੱਕ ਅਪ ਕੀਤਾ ਜਾਊਗਾ ਕੋਈ ਵੀ ਕਿਸੇ ਨੂੰ ਟੈਨਸ਼ਨ ਲੈਂਦੀ ਲੋ ਤੇ ਜਿਹੜੇ ਆਈ ਪਬਲਿਕ ਨੂੰ ਖਾਣ ਪੀਣ ਦੇ ਪ੍ਰਬੰਧ ਆਈ ਪਬਲਿਕ ਲਈ ਲੰਗਰ ਦਾ ਪ੍ਰਬੰਧ ਕੀਤਾ ਕਿਉਂਕਿ ਦੇਖੋ ਹਜੇ ਮੌਸਮ ਥੋੜਾ ਜਿਹਾ ਗਰਮੀ ਵਾਲਾ ਆ ਇਸ ਕਰਕੇ ਪਾਣੀ ਲੰਗਰ ਉਦੋਂ ਉਦੋਂ ਵਰਤੇਗਾ ਸਾਰੀ ਸੇਵਾ ਕੀਤੀ ਜਾਊਗੀ ਕਿਸੇ ਵੀ ਗੱਲ ਦੀ ਕੋਈ ਟੈਨਸ਼ਨ ਨਾ ਲਓ ਇਹ ਬੇਗਮਪੁਰ ਪਿੰਡ ਕਿੱਥੇ ਕਿਹੜੇ ਹਲਕੇ ਚ ਪੈਂਦਾ ਜੀ ਇਹ ਬੇਗਮਪੁਰ ਪਿੰਡ ਜਿਹੜਾ ਸਾਡਾ ਹਲਕਾ ਫਲੋਰ ਇਹ ਸਾਡਾ ਪਿੰਡ ਪੈਂਦਾ ਫਲੋਰ ਤੋਂ ਨੂਰ ਮਹਿਲ ਨਕੋਦਰ ਰੋਡ ਤੇ ਪ੍ਰਤਾਪਰਾ ਅੱਡਾ ਵੱਜਦਾ ਆ ਕਿਉਂਕਿ 게ਟ ਬਣੇ ਆ ਦੋਨੇ ਪਾਸੇ ਇੱਕ ਪਾਸੇ ਪ੍ਰਤਾਪਰੇ ਦੂਜੇ ਪਾਸੇ ਨਾਲੇ ਬਿਲਕੁਲ ਅੱਡੇ ਦੇ ਅੱਡੇ ਕਿਲੋਮੀਟਰ ਤੇ ਬੇਗੋਂਪੁਰ ਪੈਂਦਾ ਕਿਸ ਜਗ੍ਹਾ ਤੇ ਕੈਂਪ ਲਗਾਇਆ ਜਾ ਰਿਹਾ ਇਹ ਕੈਂਪ ਸਾਡੇ ਗੁਰਦੁਆਰਾ ਵੀ ਆ ਨਾਲ ਤੇ ਨਾਲ ਉਹਨਾਂ ਦੀ ਕੋਠੀ ਆ ਆਪਣੀ ਉੱਥੇ ਸਾਰਾ ਅਸੀਂ ਅਰੇਂਜਮੈਂਟ ਕੀਤਾ ਕੋਈ ਵੀ ਜੇ ਕਿਸੇ ਨੂੰ ਪਤਾ ਨਾ ਲੱਗੇ ਗੁਰਦੁਆਰਾ ਪੁੱਛ ਕੇ ਆ ਸਕਦਾ ਕਿਹੜਾ ਗੁਰਦੁਆਰਾ ਜੀ ਸਾਡੇ ਜੱਟਾ ਸਿੰਘਾ ਦਾ ਗੁਰਦੁਆਰਾ ਆਇਆ ਉੱਥੇ ਲਗਾਇਆ ਸਰ ਜੋ ਪਿੰਡ ਬੇਗੰਪੁਰ ਵੀ ਹੈ कॅम्प ਲਗਾਇਆ ਜਾ ਕੇ ਇਹੋ ਜੇ ਪ੍ਰਬੰਧ ਪਿੰਡ ਬੇਗੰਪੁਰ ਹਰ ਸਾਲ ਦੀ ਤਰ੍ਹਾਂ ਹੀ ਸਰਜੂ ਗਸਤ ਸਿੰਘ ਬੋਲੇ ਦੀ ਯਾਤ ਜਿਹੜੇ ਇੰਗਲੈਂਡ ਵਾਸੀ ਨੇ ਉਹਨਾਂ ਦੀ ਅਪ੍ਰੈਲ ਦੇ ਵਿੱਚ ਇੰਗਲੈਂਡ ਦੇ ਵਿੱਚ ਅਚਾਨਕ ਮੌਤ ਹੋ ਗਈ ਸੀ ਉਹ ਇਸ ਪੰਚ ਉਹਨਾਂ ਦੇ ਅਸਤ ਸਾਰਾ ਪਰਿਵਾਰ ਦੇ 20 ਤੋਂ ਵੱਧ ਮੈਂਬਰ ਸਵੇਤ ਰਸਿਆ ਪਿੰਡ ਬੇਗਪੁਰੋਂ ਤੋਂ ਹੈ। ਕੈਂਪ ਜਿਹੜਾ ਸੀਐਮਸੀ ਵੱਲੋਂ ਦੇ ਬਾਹਰ ਡਾਕਰਣ ਕਰਵਾਇਆ ਜਾਂਦਾ। ਜਿਹੜੇ ਇਨਸਪੈਕਸ਼ਨ ਕਰ ਗਿਆ ਜਗ੍ਹਾ ਦੀ ਸਰਪੰਚ ਸਾਹਿਬ ਵੀ ਨਾਲ ਹੀ ਸੀਗੇ। ਤੇ ਮੈਗਾ ਕੰਪੈ ਹੈਗਾ ਹੈ। ਮੈਗਾ ਮੀਨਜ਼ ਵੀ ਹਾਰਟ ਬਿਮਾਰੀ ਦਾ ਇਲਾਜ। ਦੰਦ, ਕੰਨ, ਨੱਕ, ਗਲਾ, ਹਾਰਟ, ਅੱਖਾਂ ਵੱਧਿਆਦੀ ਬਿਮਾਰੀਆਂ ਆਲ ਡਿਜ਼ੀਜ਼ ਜਿਹੜੀਆਂ ਹੈਗੀਆਂ ਸੀਐਮਸੀ ਦੇ ਮਹਾਨ ਡਾਕਟਰ ਇਸ ਮਾਈ ক্লোਜ਼ ਫਰੈਂਡ ਡਾਕਟਰ ਯੂਸਫ ਦਾ ਸੀਨੀਅਰ ਮੈਡੀਕਲ ਅਫਸਰ ਜਿਨ੍ਹਾਂ ਦੀ ਦੇਖ ਦੇ ਥਲੇ ਲਗਾਇਆ ਜਾ ਰਿਹਾ ਜੋ ਵੀ ਰਕਨ ਵਾਸੀ ਬਲੌਰ ਹੋਰ ਵੀ ਜਿਨ੍ਹਾਂ ਕੋਈ ਹਵਾਜ਼ ਆ ਰਹੀ ਹੈ ਇੱਥੇ ਸਹੀ 9 ਵਜੇ ਪਹੁੰਚ ਜਾਣ ਕਿਉਂਕਿ 10 ਵਜੇ ਡਾਕਟਰਾਂ ਨੇ ਚੈੱਕਅਪ ਸ਼ੁਰੂ ਕਰ ਦੇਣੀ ਹੈ ਮੋਂ ਜੀ ਸੀ ਇਹਨਾਂ ਦੀ ਲਿਸਟ ਬਣਾ ਕੇ ਡਾਕਟਰ ਸੁਪੱਖ ਨੇ ਬਖਦੇ ਰੂਮ ਦੇ ਵਿੱਚ ਜਿਹੜੇ ਬੈਠੇ ਆ ਉਹਨਾਂ ਨੂੰ ਭੇਜੀ ਜਾਣਾ ਜਿਹੜੀ ਜਿਹੜੀ ਬਾਰੀ ਹੋਊਗੀ ਬੰਦੇ ਇੱਥੇ ਲਿਸਟਾਂ ਬਣਾਉਣਗੇ ਜਿਸ ਤੇ ਲਾਈਨ ਦੇ ਹਿਸਾਬ ਨਾਲ ਪ੍ਰਬੰਧ ਹੈਗਾ ਸਾਰਾ ਪੱਖਿਆਂ ਦਾ ਏਸੀ ਵੀ ਹੈਗੇ ਆ ਤੇ ਪਾਣੀ ਪਹਿਲਾਂ ਚਾਹ ਦਾ ਲੰਗਰ ਹੈਗਾ ਜਿਹਦੇ ਵਿੱਚ ਪਕੌੜੇ ਵਗੈਰਾ ਉਸ ਤੋਂ ਬਾਅਦ ਜਿਹੜਾ ਲੰਚ ਹੈਗਾ ਉਹਦੇ ਵਿੱਚ ਸਾਰਾ ਉਸੀ ਨੇਗਾ ਬਸ ਹਰ ਖਾਣ ਪੀਣ ਦਾ ਪ੍ਰਬੰਧ ਹੈ ਬੈਠਣ ਦਾ ਚੇਅਰ 1.200 ਚੇਅਰ ਲਾਈ ਜਾਊਗੀ ਬੜਾ ਖੁੱਲਾ ਮਕਾਨ ਹੈ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਉਣੀ ਮਤਲਬ ਏਸ ਟੋਇਡ ਬੀਪੀ ਵਿਪਰਾ ਸਾਡੇ ਬਜ਼ੁਰਗ ਜਿਹੇ ਆ ਸਕਦੇ ਆ ਤੇ ਸੋ ਮਿਹਰਬਾਨੀ ਕਰਨ ਵੀ ਟਾਈਮ ਸਿਰ ਪਹੁੰਚ ਜਾਣਾ ਉਸ ਤੋਂ ਬਾਅਦ ਚੈੱਕਅਪ ਤੋਂ ਬਾਅਦ ਜਿਹੜੀ ਜਿਹੜੀ ਬਿਮਾਰੀ ਦਾ ਜੋ ਵੀ ਹੋਣਾ ਹੋਊਗਾ ਉਹ ਸੀਐਮਸੀ ਦੀ ਬਾਸ ਇੱਥੇ ਆਊਗੀ ਸੀਐਮਸੀ ਦੇ ਜਿਹੜੇ ਸਟਾਫ ਮੈਂਬਰਸ ਹੋਣਗੇ ਉਹ ਬਸ ਦੇ ਵਿੱਚ ਸੀਐਮਸੀ ਹਸਪੀਟਲੋਂ ਲੈ ਕੇ ਜਾਣਗੇ ਤੇ ਜੋ ਵੀ ਅਖਲਾਪਰੇਸ਼ਨ ਜੋ ਕੁਝ ਵੀ ਹੋਣ ਵਾਲਾ ਕਿਸੇ ਵੀ ਬਿਮਾਰੀ ਦਾ ਉੱਥੇ ਆਪਰੇਸ਼ਨ ਹੋਊਗਾ ਆਪਰੇਸ਼ਨ ਤੋਂ ਬਾਅਦ ਜੇ ਇਕੱਤਰ ਦੇ ਕਿਸ ਨੂੰ ਰੱਖਣਾ ਪੈ ਗਿਆ ਉਹ ਵੀ ਅਸੀਂ ਅਰੇਂਜ ਕੀਤਾ ਹੈ ਸਾਰਾ ਤੇ ਬਸ ਹੀ ਇੱਥੇ ਮਰੀਜ਼ ਜਿਹੜੇ ਆਉਣਗੇ ਉਹਨਾਂ ਨੂੰ ਸਾਡੇ ਕਿੱਥੇ ਵਾਪਸ ਪਿੰਡ ਬੇਗੰਪੁਰ ਦਾਇੜਾ ਗੁਰਦੁਆਰਾ ਹੁੰਦੀ ਨਾਲ ਹੀ ਵਿਕੂ ਕਰ ਰਿਹਾ ਹੈ ਛੋਟਾ ਹੀ ਪਿੰਡ ਹੈ ਇਹ ਜਿਵੇਂ ਕਿ ਸਰਪੰਚ ਸਾਹਿਬ ਨੇ ਸਾਰਾ ਕੁਝ ਦੱਸਿਆ ਹੈਗਾ ਮੇਰੇ ਨਾਲ ਸਰਪੰਚ ਸਾਹਿਬ ਬੈਠੇ ਹੈ ਇਹਦੇ ਦੇ ਨੰਬਰ ਦਾ ਅਰਗੇਟ ਮੁੱਖਪੁਰ ਸੋ ਕਾਪੀ ਪਿੰਡ ਹਰਕੇ ਹਨੇ ਬਿਲਾ ਲਈ ਨਹੀਂ ਕੀ ਹੈ ਸੋ ਬਾਕੀ ਚੈਨਲ ਵਾਲੇ ਜਿਹੜੇ ਮੇਰੇ ਭਰਾ ਹੈਗੇ ਆ ਮਿਸਟਰ ਇਹ ਨਾ ਟੋੜਾ ਮਿਸਟਰ ਤਯੰਦਰ ਇਹ ਉਹ ਇਹ ਬਣਾ ਰਹੇ ਹੈਗੇ ਉਹ ਦਿਨ ਦਿਨ ਇਹਦੀ ਐਡ ਵੀ ਦੇਣਗੇ ਜਿਹੜੇ ਚੈਨਲ ਹੈਗੇ ਹਨ ਸੋ ਬਸ ਇੰਨਾ ਹੀ ਮੈਂ ਕਹਿਣਾ ਤੇ ਤੁਹਾਨੂੰ ਰਿਪੀਟ ਕਰਾਉਣਾ ਵੀ ਟਾਈਮ ਸਿਰ ਪਹੁੰਚ ਜਾਓ ਹਰ ਵਾਰੀ ਦਾ ਇਲਾਜ ਆ ਕੋਈ ਪ੍ਰੋਬਲਮ ਕਿਸੇ ਕਿਸਮ ਦੀ ਕੋਸ਼ਿਸ਼ ਕਰਾਂਗੇ ਵੀ ਨਹੀਂ ਆਉ। थैंक यू वेरी मच ਸਾਰੇ ਭਰਾਵਾਂ ਨੂੰ ਡੱਕਰਵਾਸ ਸਸੀ ਕਾ थैंक यू सो मच। ਇੱਕ ਸਰ ਸਾਡੇ ਵੱਲੋਂ ਦੱਸਿਆ ਗਿਆ ਸੀ ਕਿ ਬੂਟ ਬਣਨੇ ਸਕੂਲਾਂ ਦੇ ਵਿੱਚ। ਹਾਂ। ਇਹ ਕੈਂਪ ਤੋਂ ਬਾਅਦ ਅਸੀਂ ਜਿੰਨੇ ਵੀ ਨੇੜੇ-ਨੇੜੇ ਪ੍ਰਾਇਮਰੀ ਸਕੂਲ ਆ ਉਹ ਬੱਚਿਆਂ ਨੂੰ ਅਸੀਂ ਬੂਟ ਦੇਨੇ ਹੈਗੇ ਆ। ਤੇ ਜੀ ਐਡ ਸਕੂਲ ਦਾ ਪ੍ਰਿੰਸੀਪਲ ਨਾਲ ਟੀਚਰਸ ਹੁੰਦੇ ਆ। ਕੋਈ ਜੀ ਪਲੀਜ਼ ਉਹ ਵੀ ਆਪਣਾ ਧਿਆਨ ਡਿਵਰਟ ਕਰ ਲੈਣ ਕਿ ਬੱਚਿਆਂ ਨੂੰ ਵੀ ਦੱਸ ਦੇਣਗੇ ਉਸ ਦਿਨ ਬੱਚੇ ਵਰਕਬਲ ਸਕੂਲ ਦੇ ਵਿੱਚ ਆਉਣ 21/23 ਤਰੀਕ ਨੂੰ ਅਸੀਂ ਸਕੂਲਾਂ ਦੇ ਵਿੱਚ ਆਵਾਂਗੇ ਅੱਜ ਅਸੀਂ ਸਕੂਲਾਂ ਦੇ ਵਿੱਚ ਨਾਪ ਲੈਣ ਜਾ ਰਹੇ ਹਾਂ ਜਿਹੜਾ ਨਾਪ ਲੈਣ ਬਣਾ ਜਿਹੜਾ ਬੂਠ ਹਾਊਸ ਦਾ ਵਰਕਰ ਹੈਗਾ ਉਹ ਸਾਡੇ ਨਾਲ ਇੱਥੇ ਪਿੰਡ ਵਿੱਚ ਆਇਆ ਹੈ ਅਸੀਂ ਮੈਂ ਸਰਪੰਨ ਸਾਹਿਬ ਨੰਬਰਦਾਰ ਸਾਹਿਬ ਅਸੀਂ ਜਿੰਨੇ ਵੀ ਨੇੜੇ ਦੇ ਪ੍ਰਾਇਮਰੀ ਸਕੂਲ ਹੈਗੇ ਉਹਨਾਂ ਦੇ ਵਿੱਚ ਆ ਰਹੇ ਇਹ ਅੰਦਰ ਜੀਵਿਤ ਖਾਣ ਤੇ ਇਹ ਵੀ ਕੁਝ ਕੀਤਾ ਹੈ ਕੋਸ਼ਿਸ਼ ਕਰਾਂਗੇ ਵੀ ਬੱਚਿਆਂ ਨੂੰ ਸੀਜ਼ਨਲ ਜਿਹੜੀਆਂ ਜਰਸੀਆਂ ਸਰਦੀਆਂ ਲਈ ਉਹ ਵੀ ਅਸੀਂ ਦਿੱਤੀਆਂ ਜਾਣ ਉਹ ਵੀ ਦੇਵਾਂਗੇ